ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਦੋਵੇਂ ਸਰਕਾਰਾਂ ਮੁਰਦਾਬਾਦ, ਦੋਵੇਂ ਸਰਕਾਰਾਂ ਮੁਰਦਾਬਾਦ।
ਦੇਖੋ, ਅੱਜ ਜ਼ਬਰ ਵਿਰੋਧੀ ਧਰਨੇ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਲੱਗਿਆ ਐਸਕੇਐਮ ਦੇ ਕਾਲ ਦੇ ਉੱਤੇ। ਸਾਰੇ ਭਾਰਤ ਦੇ ਵਿੱਚ, ਇਸ ਪੰਜਾਬ ਦੇ ਵਿੱਚ ਜਿਹੜਾ ਧੱਕਾ ਹੋਇਆ, ਕਿਸਾਨਾਂ ਨੂੰ ਗੱਲਬਾਤ ਕਰਨ ਗਿਆ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦਾ ਸਮਾਨ ਖਤਾਨਾ ਖਤੂਨਾ ਸੁੱਟਿਆ ਤੇ ਚੋਰੀ ਵੀ ਕੀਤਾ। ਉਸ ਜ਼ਬਰ ਨੂੰ ਲੈ ਕੇ ਅਸੀਂ ਇਹ ਐਸਕੇਐਮ ਦੀ ਕਾਲ ਤੇ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ।
ਇਹ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਜਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਨੂੰ ਅਲਟੀਮੇਟ ਇਹ ਕਰਨਾ ਪਿਆ, ਬਹੁਤ ਸਮੂਥਲੀ ਚੱਲ ਰਿਹਾ ਸੀਗਾ, ਅਚਾਨਕ ਸਰਕਾਰ ਨੂੰ ਇਹ ਸੁਪਨਾ ਕਿਵੇਂ ਆਇਆ?
ਦੇਖੋ, ਸਰਕਾਰ ਦਾ ਹਾਲਤਾਂ ਮੁਤਾਬਕ ਫੈਸਲੇ ਲੈਂਦੀ ਹੈ ਜੀ। ਉਹਨਾਂ ਦੀਆਂ ਹਾਲਤਾਂ ਬਣ ਗਈਆਂ ਹੋਣੀਆਂ, ਕਿਉਂਕਿ ਉਹਨਾਂ ਨੇ ਜੇ ਕਾਰਪੋਰੇਟ ਦੇ ਹਿੱਤ ਪੂਰਨੇ ਨੇ ਤਾਂ ਸਾਡੇ ਹਿੱਤ ਦਾ ਤਾਂ ਨੁਕਸਾਨ ਹੋਣਾ। ਸਾਡੀ ਜੇਬ ਚੋਂ ਕੱਢ ਕੇ ਜਦੋਂ ਕਾਰਪੋਰੇਟ ਨੂੰ ਦੇਣਾ, ਫਿਰ ਤਾਂ ਇਸ ਕਿਸਮ ਦਾ ਟਕਰਾਅ ਤਾਂ ਲੈਣਾ ਪੈਣਾ, ਕਿਉਂਕਿ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢਣੀਆਂ, ਸਮਾਰਟ ਸ਼ਹਿਰ ਬਣਾਉਣੇ, ਗੈਸ ਲਾਈਨ ਪਾਈਪ ਕੱਢਣੀ ਅਤੇ MSP guarantee ਕਾਨੂੰਨ ਬਣਾਉਣੀ, ਕਿਸਾਨਾਂ ਦਾ ਕਰਜ਼ਾ ਖਤਮ ਕਰਨਾ, ਜਿਹੜੀਆਂ ਸਾਡੀਆਂ ਮੰਗਾਂ ਨੇ ਨਾ ਜੀ, ਉਹ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਉਹਨਾਂ ਨਾਲ ਟਕਰਾਉਂਦੀਆਂ ਨੇ।
ਜਿਹੜੀ
ਇਸ ਕਰਕੇ ਸਰਕਾਰ ਨੇ ਜਿਹੜਾ ਅਸੀਂ ਇਹ ਸਮਝਦੇ ਹਾਂ ਵੀ ਟੱਕਰ ਪੈਂਤੜਾ ਲਿਆ ਉਸ ਦਿਨ ਗੱਲਬਾਤ ਤੋਂ ਭੱਜਣ ਦਾ ਪੈਂਤੜਾ, ਅਤੇ ਫਿਰ 19 ਤਰੀਕ ਨੂੰ ਉਹਨਾਂ ਨੂੰ ਗੱਲਬਾਤ 'ਚ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਪੈਂਤੜਾ, ਜਿਹੜੇ ਸਾਰੇ ਪੈਂਤੜੇ ਨੇ, ਇਹ ਤਾਂ ਇਹ ਆ ਵੀ ਮੈਂ ਯਾਰ ਤੁਹਾਡੇ ਨਾਲ ਚੱਲ ਕੇ ਮੈਂ ਸਰਕਾਰ ਨਹੀਂ ਚਲਾ ਸਕਦਾ, ਕਿਉਂਕਿ ਕਾਰਪੋਰੇਟ ਸਾਨੂੰ ਸੁੱਖ ਸਹੂਲਤਾਂ ਜਿਹੜੀਆਂ ਮਿਲਦੀਆਂ ਨੇ ਉੱਧਰੋਂ ਮਿਲਦੀਆਂ ਨੇ। ਇਸ ਕਰਕੇ ਉਹਨਾਂ ਨੇ ਸਾਡੇ ਨਾਲ ਅੜੀ ਇੱਧਰੋਂ ਬੰਨ੍ਹ ਕੇ ਫੈਸਲਾ ਕਰਕੇ ਸਾਨੂੰ ਤੇ ਜ਼ਬਰ ਕਰਨ ਦਾ ਜਿਹੜਾ ਕੁਹਾੜਾ ਵਾਹਿਆ ਉਹਨਾਂ ਨੇ ਤਿੱਖਾ ਕੀਤਾ ਵੀ ਫੜ ਕੇ ਜੇਲ੍ਹਾਂ 'ਚ ਸਿੱਟ ਦਾਂਗੇ, ਅਸੀਂ ਤੁਹਾਡੇ ਧਰਨੇ ਮੁਜ਼ਾਹਰੇ ਨਹੀਂ ਹੋਣ ਦਿੰਦੇ। ਇਹ ਜਿਹੜਾ ਪੈਂਤੜਾ ਉਹਨਾਂ ਨੇ ਲਿਆ, ਉੱਧਰੋਂ ਲਿਆ।
ਪ੍ਰਧਾਨ ਜੀ, ਐਸਐਸਪੀ ਨਾਨਕ ਸਿੰਘ ਦਾ ਐਫੀਡੈਵਿਟ ਜਿਹੜਾ ਹਾਈ ਕੋਰਟ 'ਚ ਗਿਆ, ਉਹ ਕਹਿੰਦੇ ਕਿ ਸਾਨੂੰ ਖਦਸ਼ੇ ਸੀਗੇ ਇੱਥੇ ਕੁਝ ਹੋ ਸਕਦਾ ਹੈ, ਇੰਟੈਲੀਜੈਂਸ ਦੀ ਰਿਪੋਰਟ ਸੀਗੀ ਇੱਥੇ ਕੁਝ ਹੋ ਸਕਦਾ, ਇਹ ਦਿੱਲੀ ਜਾ ਸਕਦੇ ਨੇ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਇਹ ਦਿੱਲੀ ਚਲੇ ਜਾਣ, ਸਾਡੇ ਨਾਲ ਤਾਂ ਇਹਨਾਂ ਦੀਆਂ ਮੰਗਾਂ ਹੀ ਨਹੀਂ ਹੈਗੀਆਂ।
ਦੇਖੋ ਜੀ, ਦਿੱਲੀ ਜਾਣਾ ਸੀ ਫਿਰ ਸੜਕਾਂ ਨੇ ਕੰਧਾਂ ਨਹੀਂ ਸੀ ਕੱਢਣੀਆਂ। ਜਦੋਂ ਕੰਧਾਂ ਕੱਢੀਆਂ ਨੇ, ਕੰਧ ਟੱਪ ਕੇ ਕਿਵੇਂ ਦਿੱਲੀ ਜਾਂਦੇ? ਉਹਨਾਂ ਨੇ ਕਿੰਨੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਨਹੀਂ ਉਹਨਾਂ ਨੂੰ ਗਾਂਹ ਵਧਣ ਦਿੱਤਾ ਤੁਸੀਂ, ਅਤੇ ਖਦਸ਼ਾ ਤਾਂ ਕਾਹਦਾ ਹੋ ਗਿਆ? ਦੇਖੋ, ਕੁਛ ਵੀ ਕਹਿ ਸਕਦੇ ਆ ਉਹ, ਕਿਉਂਕਿ ਐਸਐਸਪੀ ਸਾਹਿਬ ਨੂੰ ਕੀ ਕੀ ਖਦਸ਼ਾ ਹੋ ਗਿਆ, ਕੀ ਖਤਰਾ ਹੋ ਗਿਆ, ਇਹਦਾ ਬਹਾਨੇਬਾਜ਼ੀ ਤਾਂ ਉਹ ਕਰ ਸਕਦੇ ਨੇ, ਕਿਉਂਕਿ ਕੋਰਟ ਦੇ ਵਿੱਚ ਕੋਈ ਗੱਲ ਦਾ ਜਵਾਬ ਦੇਣਾ ਤਾਂ ਉਹ ਤਾਂ ਕੁਛ ਨਾ ਕੁਛ ਤਾਂ ਘੜ ਕੇ ਲੈ ਕੇ ਜਾਣਾ ਪਊਗਾ।
ਲਗਾਤਾਰ ਪੁਲਿਸ ਹਰ ਕੰਮ 'ਚ ਨਜ਼ਰ ਆ ਰਹੀ ਹੈ, ਤੁਸੀਂ ਵੀ ਖਦਸ਼ੇ ਜ਼ਾਹਿਰ ਕਰ ਰਹੇ ਹੋ, ਬੁੱਧੀਜੀਵੀ ਵੀ ਇਹੀ ਗੱਲ ਕਹਿ ਰਿਹਾ ਕਿ ਪੰਜਾਬ ਵਾਕਈ ਪੁਲਿਸ ਸਟੇਟ ਵੱਲ ਨੂੰ ਵੱਧ ਰਿਹਾ ਹੈ।
ਜਿਹੜੇ ਇਹ ਪੁਲਿਸ ਨੂੰ ਅਧਿਕਾਰ ਦਿੱਤੇ ਹੋਏ ਆ, ਮਤਲਬ ਗੱਲਬਾਤ ਦੇ ਵਿੱਚ ਵੀ ਪੁਲਿਸ ਅਧਿਕਾਰੀ ਤੇ ਕਿਸੇ ਤੇ ਦੋਸ਼ ਮੜ੍ਹਨਾ, ਕਿਸੇ ਤੇ ਦੋਸ਼ ਲਾਉਣਾ, ਉਹ 'ਚ ਵੀ ਗ੍ਰਿਫਤਾਰੀ, ਉਹਦਾ ਫੈਸਲਾ ਵੀ ਕਰਨਾ, ਉਹਦੇ ਜੱਜ ਵੀ ਪੁਲਿਸ ਵਾਲੇ। ਇਹ ਜਿਹੜਾ ਇਹ ਪੁਲਸੀ ਰਾਜ ਬਣਾਇਆ ਜਾ ਰਿਹਾ, ਇਹ ਖਤਰਨਾਕ ਹੈ। ਇਹ ਅਸੀਂ ਸਮਝਦੇ ਵੀ ਇਹ ਠੀਕ ਨਹੀਂ ਹੈ ਤੇ ਸਰਕਾਰ ਇਹ ਤੇ ਗੌਰ ਕਰੇ। ਨਹੀਂ, ਇਹ ਖਤਰਨਾਕ, ਇਹ ਜਮਹੂਰੀਅਤ ਵਾਸਤੇ ਬਹੁਤ ਹੀ ਖਤਰਨਾਕ।
ਤੁਹਾਨੂੰ ਲੱਗਦਾ ਕਿ ਪੋਲੀਟੀਕਲ ਜਿਹੜੀ ਸਰਕਾਰ ਦੀ ਸਮਝ ਸੀ ਉਹ ਹੈ ਹੀ ਨਹੀਂ ਜਾਂ ਖਤਮ ਹੋ ਚੁੱਕੀ ਹੈ ਵੀ ਜਿਹੜਾ ਉਹਨਾਂ ਨੂੰ ਪੁਲਿਸ ਨੂੰ ਅੱਗੇ ਲੈ ਕੇ ਆਉਣਾ ਪੈ ਰਿਹਾ ਬਾਰ-ਬਾਰ?
ਚਲੋ ਖਤਮ ਨਹੀਂ ਕਹਿ ਸਕਦੇ ਵੀ ਪੋਲੀਟੀਕਲ ਕਮਜ਼ੋਰੀ ਤਾਂ ਹੈਗੀ ਸਰਕਾਰ ਦੀ। ਇਹ ਸਿਆਸੀ ਤੌਰ ਤੇ ਇਹ ਬਹੁਤ ਵੱਡੀ ਕਮਜ਼ੋਰੀ ਹੈ ਕਿ ਜਮਹੂਰੀਅਤ ਨੂੰ ਤੁਸੀਂ ਖਤਮ ਕਰਕੇ ਇੱਥੇ ਡਿਕਟੇਟਰਸ਼ਿਪ ਤੇ ਪੁਲਸੀ ਰਾਜ ਕਾਇਮ ਕਰੋ ਤੇ ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰੇ, ਜਿਹਦਾ ਮਰਜ਼ੀ ਮਕਾਨ ਢਾਹ ਦੇ, ਜਿੱਥੇ ਮਰਜ਼ੀ ਬੁਲਡੋਜ਼ਰ ਚਲਾ ਦੇ। ਇਹ ਜਿਹੜੀਆਂ ਕਾਰਵਾਈਆਂ ਨੇ ਇਹ ਨਿੰਦਣਯੋਗ ਨੇ, ਇਹ ਬਰਦਾਸ਼ਤ ਲੋਕਾਂ ਤੋਂ ਨਹੀਂ ਹੋਣਗੀਆਂ।
ਪ੍ਰਧਾਨ ਜੀ, ਅੱਜ ਏਕਤਾ ਹੋਈ ਆ, ਦੋਨੇ ਉਹ ਫੋਰਮ ਵੀ ਇਹਨਾਂ ਧਰਨਿਆਂ 'ਚ ਸ਼ਾਮਲ ਨੇ, ਤੁਸੀਂ ਤੁਹਾਡੇ ਵਾਲਾ ਵੀ, ਤੁਹਾਡੀ ਜਥੇਬੰਦੀ ਵੀ ਐਸਕੇਐਮ, ਇਹ ਏਕਤਾ ਅੱਗੇ ਕੰਟੀਨਿਊ ਕਰਦੀ ਹੈ ਜਿਸ ਤਰ੍ਹਾਂ ਦਾ ਤੁਹਾਡੇ ਖਿਲਾਫ ਹਮਲਾ?
ਦੇਖੋ, ਉਪਰਾਲੇ ਨੇ ਜੀ, ਕੋਸ਼ਿਸ਼ ਹੈ, ਇਹ ਕੋਸ਼ਿਸ਼ ਦੇ ਵਿੱਚੋਂ ਤਾਂ ਕਦੇ ਕਸਰ ਬਾਕੀ ਛੱਡਦੇ ਨਹੀਂ। ਅਸੀਂ ਪਹਿਲਾਂ ਵੀ ਕਰਦੇ ਰਹੇ, ਹੁਣ ਵੀ ਕਰਾਂਗੇ।